Punjab ਇਸ ਵੇਲੇ ਹੜ੍ਹ ਦਾ ਸਾਹਮਣਾ ਕਰ ਰਿਹਾ ਹੈ। ਲਗਾਤਾਰ Punjab ਦੇ ਲੋਕ ਹੜ੍ਹਾਂ ਦੀ ਚਪੇਟ ਵਿੱਚ ਨੇ, ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਹੜ੍ਹਾਂ ਦੇ ਨਾਲ ਨਜਿੱਠਣ ਲਈ ਆਪਣੇ ਪੱਧਰ ਤੇ ਵਿਆਪਕ ਕੰਮ ਕੀਤੇ ਨੇ, ਉੱਥੇ ਦੂਜੇ ਪਾਸੇ ਕਈ ਵਿਧਾਇਕ ਵੀ ਹੜ੍ਹ ਪੀੜਤਾਂ ਦੀ ਬਾਂਹ ਫੜ ਕੇ ਖੜ੍ਹੇ ਨੇ। ਵਿਧਾਇਕ Sonia Mann ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਖੁਦ ਜਾ ਕੇ ਗੱਲਬਾਤ ਕੀਤੀ ਤੇ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ।
ਚਲੋ ਤੁਸੀਂ ਨਾਲ ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜਨ ਲੱਗਾ ਆ। ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜਾ ਫਰਕ ਰਹਿ ਗਿਆ।
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਚਾਰ ਨਾ ਸਲਾਮਾਂ ਨਹੀਂ ਕਰੀ ਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ ਉੱਥੇ।
ਉਹਦੇ ਸਮਾਧੀ ਗੁਰਦੁਆਰੇ।
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ। ਚਲੋ।
ਚਲੋ ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ। ਮੈਂ ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।
Punjab ਇਸ ਵੇਲੇ ਹੜ੍ਹ ਦਾ ਸਾਹਮਣਾ ਕਰ ਰਿਹਾ ਹੈ। ਲਗਾਤਾਰ Punjab ਦੇ ਲੋਕ ਹੜ੍ਹਾਂ ਦੀ ਚਪੇਟ ਵਿੱਚ ਨੇ, ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਹੜ੍ਹਾਂ ਦੇ ਨਾਲ ਨਜਿੱਠਣ ਲਈ ਆਪਣੇ ਪੱਧਰ ਤੇ ਵਿਆਪਕ ਕੰਮ ਕੀਤੇ ਨੇ, ਉੱਥੇ ਦੂਜੇ ਪਾਸੇ ਕਈ ਵਿਧਾਇਕ ਵੀ ਹੜ੍ਹ ਪੀੜਤਾਂ ਦੀ ਬਾਂਹ ਫੜ ਕੇ ਖੜ੍ਹੇ ਨੇ। ਵਿਧਾਇਕ Sonia Mann ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਖੁਦ ਜਾ ਕੇ ਗੱਲਬਾਤ ਕੀਤੀ ਤੇ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ।
ਚਲੋ ਤੁਸੀਂ ਨਾਲ ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ।
ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜ੍ਹਨ ਲੱਗਾ ਆ।
ਤੁਸੀਂ ਟੁੱਟੀ ਜਦੋਂ।
ਆਹੋ, ਬਾਹਰ ਚੜ੍ਹਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਕੱਲ ਦਾ ਚੀਕਾਂ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਉਹਦੇ ਬਰਾਬਰ ਹੋ ਗਿਆ ਆ, ਥੋੜਾ ਫਰਕ ਰਹਿ ਗਿਆ।
ਕੀ ਕਰਨਾ ਹੁਣ ਇੱਥੇ?
ਭੈਣ ਮੇਰੀਏ, ਆ ਜਾਓ।
ਭਰਾ, ਅਸੀਂ ਹੋਰ ਵੀ ਜੀ ਕੱਢਣੇ ਆ, ਕਰੋਗਾ ਹੋਰ ਵੀ ਜੀ ਕੱਢਣੇ ਆ, ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਚਾਰ।
ਨਾ ਇਹੋ ਸਲਾਮਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ ਉੱਥੇ ਸਮਾਧੀ ਜਾਣਾ।
ਉਹ ਤੇ ਸਮਾਧੀ ਗੁਰਦੁਆਰੇ ਦਾ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ।
ਪਾਉਣੀ ਪੋਸਟ ਅੱਗੇ ਠੀਕ ਆ।
ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਉੱਠੋ ਜਿੰਦਰ ਜੀ, ਆਖੋ ਤੁਸੀਂ ਕਰਦੇ ਜੋ।
ਚਲੋ
ਅਸੀਂ
ਚਲੋ ਚਲੋ,
ਫਟਾਫਟ।
ਹੋਰ ਵੀ ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ, ਚੱਲਣਾ ਪੈਣਾ ਹੈ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ।
ਆਓ, ਫੜੋ ਸਮਾਨ ਸਮੂਨ ਆਪਣਾ ਜਿਹੜਾ ਵੀ।
ਮੈਮ ਬੁਲਾ ਲਾਂਗੇ, ਲੈ ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।